ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਹਾਂਜੀ, ਦੇਖੋ, ਕੱਲ੍ਹ ਵੱਢੀ ਸੀ ਜੀਰੀ, ਮੈਨੂੰ ਲੱਗਦਾ 7-8 ਕਿੱਲੇ ਵੱਢਤੇ ਹੋਣਗੇ, ਬਾਕੀ ਹਜੇ ਪਈ ਆ ਤੇ ਅੱਜ ਵੀ ਵੱਢਾਂਗੇ। ਆਪਾਂ ਤਾਂ ਗਏ ਹੋਏ ਤੇ ਅੰਮ੍ਰਿਤਸਰ ਸੇਵਾ ਤੇ, ਤੇ ਅੱਜ ਆਏ ਆ, ਉਹਦੇ ਕਰਕੇ ਵਲੌਗ ਦਾ ਵੀ ਖਾਸਾ ਗੈਪ ਪੈ ਗਿਆ। 4-5 ਦਿਨ ਹੋ ਗਏ ਵਲੌਗ ਨਹੀਂ ਪਿਆ। ਦੇਖੋ, ਅੱਜ ਚੱਲਾਂਗੇ ਲੈ ਕੇ ਜੀਰੀ ਨੂੰ, ਇਹ ਲੈ ਕੇ ਜਾਣੀ seller 'ਚ। ਡੈਡੀ ਦੇ ਦੋਸਤ ਨੇ ਖੋਲ੍ਹਿਆ seller ਹੁਣ ਐਤਕੀ, ਉੱਥੇ ਲੈ ਕੇ ਜਾਣੀ ਆ। ਬਸ ਫਰਸੀ ਕੰਡਾ ਲਾ ਕੇ ਉੱਥੇ ਹੀ ਉਤਰ ਜੂਗੀ ਮੋਚਰ ਦੇ ਹਿਸਾਬ ਨਾਲ। ਦੇਖੋ, ਵਧੀਆ ਟੀਸੀ ਕੱਟ ਰੱਖੀ ਆ ਮੈਨੂੰ ਲੱਗਦਾ। ਨਾਲ ਚੱਲ ਰਹੀ ਹੈ ਚਾਹ। ਮੈਂ ਕਿਹਾ ਚੱਲ ਵਲੌਗ ਬਣਾ ਲਈਏ। ਹੈ ਨੀ ਇਹ ਠੀਕ ਆ, ਵਧੀਆ ਬਰਾਬਰ ਜੀ ਕਰਕੇ, ਬਰਾਬਰ ਤੁੱਤੀ ਆ, ਆਉਂਦੇ ਆਉਂਦੇ ਦਬ ਗਈ ਹੋਊਗੀ। ਪਹਿਲਾਂ ਤਾਂ ਉੱਥੇ ਟੀਸੀ ਕੱਟ ਲਿਓ, ਫੇਰ ਆਉਂਦੇ ਆਉਂਦੇ ਦਬ ਗਈ। ਇੱਧਰ ਆਲੂ ਵੀ ਆਲੂ, ਹੋਰ ਕਿਆ। ਆਹ ਕਿਵੇਂ ਢਾਂਗ ਪਿੱਛੇ ਕਰ ਰੱਖੀ ਆ। ਆਹ ਦੇਖੋ ਲੇਬਰ ਵਾਲੇ ਢਾਂਗ ਦੇਖੋ ਕਿੱਥੇ ਵਗ ਗਈ। ਚਲੋ ਜੀ, ਹੁਣ ਫਿਰ ਆਪਾਂ ਮਿਲਦੇ ਆਂ ਜਾ ਕੇ seller, ਨਹੀਂ seller ਤਾਂ ਕਾਹਨੂੰ, ਬਸ ਜੋ ਤੁਰਨ ਵੇਲੇ ਮਿਲਦੇ ਆਂ। ਨਹੀਂ ਹੁਣ ਚਾਹ ਪੀਏ ਤੇ ਫਿਰ ਚੱਲਦੇ ਆਂ। ਚਲੋ ਚੰਗਾ ਜੀ। ਹਾਂਜੀ, ਚੱਲ ਪਏ ਤੇ seller ਨੂੰ, ਜੀਰੀ ਡੇਗਣ ਮਤਲਬ। ਡੈਡੀ ਅੱਗੇ ਚੱਲ ਰਹੇ ਨੇ ਤੇ ਆਪਾਂ ਚੱਲ ਰਹੇ ਆ ਰਹੇ ਹਾਂ ਪਿੱਛੇ ਪਿੱਛੇ। ਆਪਾਂ ਨੂੰ ਪਤਾ ਨਹੀਂ ਹੈਗਾ ਰਸਤਾ seller ਦਾ, ਪਹਿਲੀ ਵਾਰ ਜਾ ਰਹੇ ਹਾਂ। ਬਾਕੀ ਚੱਲ ਬਾਅਦ ਚ ਤਾਂ ਲੱਗ ਜੂ ਪਤਾ। ਬਸ ਚੱਲ ਰਹੇ ਨੇ ਟਰੈਕਟਰ। ਚਲੋ ਦੇਖੋ ਫਿਰ ਅੱਗੇ ਮਿਲਦੇ ਆ ਜਾ ਕੇ seller 'ਚ। ਹਾਂਜੀ, ਪਹੁੰਚ ਗਏ, ਕੰਡੇ ਤੇ ਆ ਹੁਣ। ਦੇਖੋ, ਦੇਖਦੇ ਆ ਹੁਣ ਕਿੰਨਾ ਧੜਾ ਨਿਕਲਦਾ 60 ਦਾ। ਹਾਂਜੀ, ਲੱਗ ਰਿਹਾ ਲਿਫਟ ਚੱਕਣ, ਦੇਖੋ।
ਟਰਾਲੀ ਤਾਂ ਲਾਤੀ, ਹੁਣ ਡੈਡੀ ਲਾਉਣ ਲੱਗ ਰਹੇ ਨੇ। 60 ਨੇ, ਇਦੂੰ ਬਾਅਦ ਲਿਫਟ ਨਹੀਂ ਚੱਕੀ, ਨਾਲੇ ਉੱਤੇ ਤਾਰਾਂ ਵੀ ਆ ਰਹੀਆਂ ਨੇ, ਚੱਕੀ ਵੀ ਨਹੀਂ ਜਾਣੀ ਤੀ। ਤੇ ਦੇਖੋ, ਬਸ ਹੁਣ ਚੱਲਦੇ ਆਂ ਕੰਡਾ ਕਰਾਉਣ ਦੁਬਾਰਾ ਤੋਂ, ਵੇਖਦੇ ਆਂ ਕਿੰਨਾ ਵਜਨ ਆਉਂਦਾ। ਖਾਲੀ ਦਾ ਕੰਡਾ ਕਰਾਉਣਾ ਹੁਣ, ਪਹਿਲਾਂ ਭਰੀ ਹੋਈ ਦਾ ਕਰਾ ਲਿਆ ਸੀ। ਚਲੋ ਜੀ, ਮਿਲਦੇ ਆਂ ਜਾ ਕੇ ਕੰਡੇ ਤੇ। ਹਾਂਜੀ, ਆ ਗਏ ਤੀ ਜੀ ਆਪਾਂ ਜੀਰੀ ਡੇਗ ਕੇ ਤਾਂ ਉਹ ਤਾਇਆ ਜੀ ਲੈ ਗਏ ਟਰਾਲੀ ਖੇਤ, ਕੰਬਾਈਨ ਚੱਲ ਰਹੀ ਆ ਤੇ ਆਪਾਂ ਲਿਆਉਣੇ ਆ ਭਰਾ ਕੇ ਟੈਂਕੀ। ਦੇਖਦੇ ਆ ਕਿੰਨੇ ਕੁ ਦਾ ਪੈਂਦਾ। ਬਾਕੀ ਡੈਡੀ ਕਹਿੰਦੇ 70-80 ਕੁ ਹਜ਼ਾਰ ਦਾ ਪਾ ਦੇ, ਬਾਕੀ ਦੇਖ ਲਾਂਗੇ, ਜਿੰਨੇ ਦਾ ਪਊਗਾ ਓਨੇ ਦਾ ਪਾ ਲਾਂਗੇ। ਹੁਣ ਚੱਲਦੇ ਆ, ਬਾਕੀ ਦੇਖੋ ਅੱਗੇ ਵਲੌਗ ਨੂੰ। ਓਕੇ, ਚਲ ਮਿਲਦੇ ਹਾਂ ਜਾ ਕੇ ਪੰਪ ਤੇ। ਹਾਂਜੀ, ਪੈ ਰਿਹਾ ਤੇਲ। 20-25 ਹਜ਼ਾਰ ਦਾ ਪੈ ਜਾਊਗਾ, 25,000 ਦਾ ਪੈ ਗਿਆ। ਟਰੈਕਟਰ 'ਚ ਵੀ ਪਾ ਲਿਆ ਤੀ, ਟਰੈਕਟਰ 'ਚ ਪੈ ਗਿਆ 2500 ਦਾ। ਤੇ ਦੇਖੋ, 70 ਪੈ ਹੀ ਜਾਊਗਾ ਇਹ 'ਚ ਤਾਂ, ਨੇੜੇ ਹੀ ਲੱਗ ਜੂਗੀ ਟੈਂਕੀ। ਚੱਲ ਜਿੰਨਾ ਪਊਗਾ ਦੇਖੋ। ਹਾਂਜੀ, ਤੇਲ ਲਿਆ ਪਵਾ ਤੇ ਚੱਲ ਪਏ ਘਰ ਨੂੰ। ਪੂਰਾ 70,000 ਦਾ ਪਵਾ ਲਿਆ। ਲਵੀ ਲੱਗ ਗਈ ਟਰਾਲੀ, ਟੈਂਕੀ। 2-3 ਕੁ ਹਜ਼ਾਰ ਦਾ ਪੈਂਦਾ ਹੋਰ, ਅੱਧੇ ਤੋਂ ਉੱਤੇ ਨਹੀਂ ਪੈਂਦਾ ਸੀ, ਮੈਂ ਭਰੇਗੀ ਲਾ ਲਓ। ਤੇ ਹੁਣ ਚੱਲਦੇ ਆਂ ਘਰੇ, ਇਹਨੂੰ ਟੈਂਕੀ ਨੂੰ ਕੱਢ ਕੇ ਫਿਰ ਚੱਲਾਂਗੇ ਖੇਤ। ਖੇਤ ਟਰਾਲੀ ਲੈ ਕੇ ਚੱਲਦੇ ਆਂ, ਉਧਰ ਕੰਬਾਈਨ ਚੱਲ ਰਹੀ ਆ। ਚਲੋ ਮਿਲਦੇ ਆਂ ਜਾ ਕੇ ਖੇਤ, ਦੇਖੀ ਚੱਲੋ ਵਲੌਗ ਨੂੰ। ਖੇਤ ਗਏ ਤੇ ਪਹੁੰਚ, ਮਲਚਰ ਤਾਂ ਦੂਏ ਖੇਤ ਫੇਰਨਾ, ਪਰ ਆਪਾਂ ਉਰੇ ਆ ਗਏ ਤੇ ਇੱਧਰ ਆ। ਉਹ ਇਹਦੇ 5405 ਵਾਲੀ ਟਰਾਲੀ ਅੜ ਗਈ ਸੀ ਮਾੜਾ ਜਿਹਾ, ਉੱਥੇ ਨਰਮ ਬਹੁਤ ਜ਼ਿਆਦਾ ਆ। ਦੋ ਟਰੈਕਟਰਾਂ ਨੇ ਵੀ ਮਤਲਬ ਵੀ ਸਲਿੱਪ ਮਾਰਦੀ ਆਏ ਨੇ, ਜਿਵੇਂ ਗਾਰਾ ਕੰਮ ਆ। ਦੇਖੋ, ਉਹ ਚੱਲ ਰਹੀ ਆ ਕੰਬਾਈਨ, 26 ਜੀਰੀ ਆ। ਦੇਖੋ ਜੀ, ਚੱਲ ਰਿਹਾ ਕੰਮ ਪੂਰਾ। ਮਲਚਰ ਫੇਰਨ ਲੱਗ ਗਏ ਇੱਧਰ ਆ ਕੇ, ਦੋ ਕੁ ਗੇੜੇ ਦੇ ਤੇ। ਲੈਂਡ ਫੋਰਸ ਦਾ ਮਲਚਰ ਆਪਣਾ, ਪਹਿਲਾਂ ਤੁਹਾਨੂੰ ਦੇਖਿਆ ਹੀ ਹੋਊਗਾ ਆਪਣੇ ਪਿਛਲੇ ਸਾਲ ਵਾਲੇ ਵਲੌਗ 'ਚ, ਉਹ 'ਚ ਦਿਖਾਇਆ ਸੀ ਆਪਾਂ ਨੇ ਮਲਚਰ ਚੱਲਦਾ। ਇਹ ਚੱਲ ਰਿਹਾ C1 gear 'ਚ। ਦੇਖੋ, ਇਹ ਹਜੇ ਕੱਲ੍ਹ ਵਾਲਾ ਲਾਂਗਾ ਆ। ਉਰੇ ਟਰੈਕਟਰ ਹਜੇ ਮਾੜਾ ਮੋਟਾ ਔਖਾ ਹੁੰਦਾ। ਚਲੋ ਲਾ ਲਓ ਵੀ ਚਾਰ ਕੁ ਗੇੜਿਆਂ ਬਾਅਦ ਟਰੈਕਟਰ ਜਮੀ ਸੌਖਾ ਚੱਲੂਗਾ ਅੱਜ ਵਾਲੇ ਲਾਂਗੇ 'ਚ, ਜਿੱਥੇ ਅੱਜ ਵੱਢਿਆ। ਅੱਜ ਵੀ ਵੱਢ ਕੇ ਲੈ ਗਏ ਨੇ ਉਰੋਂ 25 ਕੁ ਵਿੱਘੇ ਥਾਂ, ਕਿਉਂਕਿ ਕੱਲ੍ਹ ਟਰਾਲੀਆਂ ਭਰ ਗਈਆਂ ਸੀ, ਫਿਰ ਦੋਏ ਟਰਾਲੀਆਂ ਭਰੀ ਜਾਂਦੇ ਆ ਤੇ ਦੋਏ seller 'ਚ ਉਤਾਰੀ ਚੱਲਾਂਗੇ। ਦੇਖੋ, ਹੁਣ ਉਹ ਖੇਤ ਚੱਲ ਰਿਹਾ ਆਪਣੇ ਤੇ ਇੱਧਰ ਆ ਬਾਹ ਲੱਗ ਰਿਹਾ ਤੇ ਇੱਧਰ ਅਜੇ ਚੱਲੂਗਾ ਕੰਮ। 26 ਆ ਇੱਧਰਲੇ ਪਾਸੇ ਵਾਲੀ ਜਿਹੜੀ ਆ, ਉਹ ਦਿਖ ਰਿਹਾ ਸਾਰਾ। ਦੇਖੋ ਫਿਰ ਚੱਲ ਰਿਹਾ ਐਨ ਪੂਰਾ ਵਧੀਆ। ਸਫਾਈ ਚੈੱਕ ਕਰੋ। ਦੇਖੋ। ਦੇਖੋ ਜੀ, ਆ ਗਏ ਤੇ ਦੂਜੇ ਖੇਤ ਤੇ ਚਲਾਤਾ ਇੱਧਰ ਕੰਮ। ਇਹ 26 ਦਾ ਨਾੜ ਆ। ਉਰੇ ਟਰੈਕਟਰ ਸੌਖਾ ਚੱਲਦਾ। 14 ਦਾ ਟਰੈਕਟਰ ਦਾ ਰਾਟ ਪਵਾ ਰਿਹਾ ਸੀ। ਇਹਦਾ ਜਿੰਨੇ ਚੱਕਰਾਂ 'ਚ ਛੱਡਿਆ ਸੀ, ਓਨੇ ਕੁ ਦੀ ਫਿਰਦਾ। ਮਾੜਾ ਮੋਟਾ 50 ਕੁ ਚੱਕਰ ਮਸਾਂ ਡਾਊਨ ਕਰ ਰਿਹਾ ਹੋਊਗਾ, ਨਹੀਂ ਤਾਂ 19 ਚੱਕਰਾਂ ਤੇ ਫਿਰਦਾ। ਤੇ ਉਧਰ ਭੱਗ ਗਿਆ ਸੀ, 150-200 ਚੱਕਰ ਮਾਰਦਾ ਸੀ ਚੱਕ ਕੇ। ਟਰੈਕਟਰ ਦੀ ਐਨ ਪੂਰੀ ਬਾਜ ਰਾਟ ਪਾ ਰਿਹਾ ਸੀ ਲਾ ਲਓ ਪੂਰਾ। ਤੇ ਦੇਖੋ ਫਿਰ ਸਫਾਈ, ਨਾਲੇ ਨਾਲ ਦੀ ਨਾਲ ਦਾ ਫਰਕ ਤਾਂ ਹੁੰਦਾ ਹੀ ਆ। ਦੇਖੋ, ਜਿਵੇਂ ਹਰਾ ਨਾੜ ਆ, ਮਿੰਟ 'ਚ ਕਰੀ ਜਾ ਰਿਹਾ, ਪਰਚ ਕਰਚ ਮਿੰਟ 'ਚ ਕੱਢ ਦਿੰਦਾ। ਹਾਂਜੀ, ਕਰਤਾ ਦੀ ਐਂਡ ਆ ਖੇਤ ਦਾ। ਬਸ ਹੁਣ ਉਧਰ ਇੱਕ ਖੱਤਾ ਰਹਿੰਦਾ, ਜਿੱਧਰ ਕੱਲ੍ਹ ਵੱਢੀ ਤੀ ਜੀਰੀ, ਅੱਜ ਦਾ ਸਾਰਾ ਕਰਤਾ ਮਲਚਿੰਗ। ਬਸ ਹੁਣ ਕੱਲ੍ਹ ਨੂੰ ਫੇਰਾਂਗੇ ਰੂਟਾਵੇਟਰ, ਨਾਲ ਦੀ ਨਾਲ ਪਲਾਉ ਚਲਾ ਦਾਂਗੇ। ਕੱਲ੍ਹ ਨੂੰ ਕਰ ਦਾਂਗੇ ਬਸ, ਪੈਕ ਕਰਕੇ ਰੱਖ ਦਾਂਗੇ ਇਹਨਾਂ ਨੂੰ, ਪਲਾਉ ਮਾਰ ਕੇ ਬਸ, ਜਾਂ ਸੁਹਾਗਾ ਮਾਰ ਦਾਂਗੇ, ਜਾਂ ਫਿਰ ਉੱਥੋਂ ਦੇਖਦੇ ਆ ਕੰਪਿਊਟਰ ਕਰਾ ਮਾਰ ਦਾਂਗੇ, ਕਿਉਂਕਿ ਮਾੜੀ ਲੋੜ ਆ ਵਾਹਨਾਂ ਨੂੰ ਕੰਪਿਊਟਰ ਕਰਾ ਦੀ। ਸਾਰੇ ਹਿੱਲੇ ਜਿਹੇ ਪਏ ਨੇ। ਚਲੋ ਜੀ, ਇੱਥੇ ਕਰਦੇ ਆਪਾਂ ਵਲੌਗ ਦਾ ਦੀ ਐਂਡ। ਮਿਲਾਂਗੇ ਕਿਸੇ ਹੋਰ ਵਲੌਗ ਦੇ ਵਿੱਚ। ਕਰ ਦਿਓ ਵਲੌਗ ਨੂੰ ਲਾਈਕ, ਸ਼ੇਅਰ ਕਰ ਦਿਓ, ਕਮੈਂਟ ਵੀ ਜ਼ਰੂਰ ਕਰ ਦਿਓ। ਓਕੇ ਜੀ, ਗੁੱਡ ਬਾਏ।